ਪਹੁੰਚ ਚੁੱਕੀ ਆ ਮੇਰੇ ਵੀਰੋ। ਇਹ ਕਹਿੰਦੇ ਅਚਲ ਦੀ ਆ ਆ ਗੋਪੀ ਆ ਕਹਿੰਦੇ ਮੋਹਾਲੀ ਵਾਲਾ। ਬਿੰਦਰ ਸਰਪੰਚ ਵੱਲੋਂ ਪੰਜ ਸੌ ਰੁਪਿਆ ਗੋਪੀ ਦੀ ਪਹਿਲੀ ਕਬੱਡੀ ਦੇ ਉੱਤੇ ਮਾਨ ਸਨਮਾਨ ਜਿਹੜੇ ਪੁੱਜਦੇ ਕੀਤੇ ਗਏ ਨੇ। ਆ ਕਹਿੰਦੇ ਪੰਮਾ ਬੌਂਕੜ ਗੁੱਜਰਾਂ ਵਾਲਾ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ।
ਲਓ ਪੰਮਾ ਆ ਗਿਆ ਬੌਂਕੜ ਗੁੱਜਰਾਂ ਵਾਲਾ। ਇੱਕ ਪੰਮਾ ਨਵਾਜੀਪੁਰੀਆ ਖੇਡਿਆ, ਉਹ ਪੰਜ ਵੀਰ ਕੌਡੀ ਖੇਡੇ ਤੇ ਪੰਜੇ ਸਟਾਰ ਖੇਡੇ। ਹਠੂਰ ਦੇ ਇੱਕ ਹੋਣੀ ਤਿੰਨ ਵੀਰ ਕੌਡੀ ਖੇਡੇ ਔਰ ਤਿੰਨੇ ਸਟਾਰ ਖੇਡੇ। ਪਿੱਥੋਂ ਦੇ ਸ਼ੀਰੇ ਹੋਣੀ ਤਿੰਨ ਵੀਰ ਕੌਡੀ ਖੇਡੇ ਔਰ ਤਿੰਨੇ ਸਟਾਰ ਖੇਡੇ। ਲਓ ਜੀ ਸਾਈਡ, ਹੁਣ ਬੌਂਕੜ ਗੁੱਜਰਾਂ ਵਾਲਾ ਪੰਮਾ ਵੜ ਕੇ ਕਬੱਡੀ ਪਾ ਰਿਹਾ ਹੈ। ਰੱਬੋਂ ਦਾ ਹਰਵਿੰਦਰ ਤੇ ਤਰਨੀ ਉੱਭਾ ਵਾੜੀ ਹੈ, ਨਾਲ ਪੰਮਾ ਲੱਗਾ ਹੋਇਆ ਹੈ। ਆਓ ਅਗਲੀ ਕਬੱਡੀ ਫਿਰ ਟੇਕ ਧਰਤੀ ਮਾਨ ਮੱਥਾ ਹੈ। ਇਹਦਾ ਜੱਦੀ ਪਿੰਡ ਕਿਹੜਾ ਹੈ, ਇਹ ਵਿਦੇਸ਼ਾਂ ਵਾਲਾ ਦੱਸੂਗਾ। ਲਓ ਪਈ ਹੋ ਰੇਡ ਖੇਡ ਮੈਦਾਨ ਦੇ ਅੰਦਰ।
ਇਹ ਕਹਿੰਦੇ ਜੋਗੀ ਮਾਜਰੇ ਵਾਲਾ ਗਮਾਨ ਪਿੰਡਾਂ ਕਹਿੰਦੇ ਨਿੰਦੇ ਦਾ ਜੋਗੀ ਮਾਜਰਾ। ਹਾਂ ਜੋਗੀ ਮਾਜਰੇ ਵਾਲੇ ਮਿੰਟੂ ਦਾ ਕਹਿੰਦੇ ਚੇਲਾ ਲੁੱਟਦਾ ਮੇਲਾ, ਲੁੱਟਦਾ ਮੇਲਾ। ਪਰ ਲੱਲੂ ਭਾਸੋਂ ਵਰਗੇ ਉਹ ਕਹਿੰਦੇ ਬੱਚੀ ਵਰਗੇ ਤਿਆਰ ਨੇ ਜਿਹੜੇ ਖਰੇ ਖਰੇ ਡੱਕਦੇ ਨੇ ਖੇਡ ਕਬੱਡੀ ਦੇ ਵਿੱਚ। ਪਰ ਦੂਜੇ ਪਾਸੇ ਨਿੰਦਾ ਜੋਗੀ ਮਾਜਰਾ ਪਿੰਡ ਗਮਾਨ ਪਿੰਡ, ਆਹ ਵੇਖਾਂਗੇ ਖੇਡ ਮੈਦਾਨ ਦੇ ਵਿੱਚ ਪੁਆਇੰਟ ਰੇਡਰ ਦਾ। ਅਗਲਾ ਮੈਚ ਨਕੋਦਰ ਤੇ ਭੁੱਲਣ।
ਬਾਈ ਦੁਬਾਰਾ ਦੁਬਾਰਾ ਨਹੀਂ ਪੁੱਛਿਆ ਜਾਊਗਾ, ਜਿਹੜੀ ਕੌਡੀ ਹੋ ਰਹੀ ਜੇ ਵਧੀਆ ਲੱਗਦਾ ਹੈ ਤੇ ਤਾੜੀਆਂ ਲਾ ਰਹੇ ਜ਼ੋਰਦਾਰ। ਅੱਜ ਸੋਹੀਆਂ ਪਿੰਡ ਵਿੱਚ ਬੜੀ ਦੇਰ ਬਾਅਦ ਰੌਣਕਾਂ ਲੱਗੀਆਂ ਹੈ। ਸ਼ੇਰਾ ਆ ਗਿਆ ਕਲਰ ਪੈਣੀ ਵਾਲਾ ਹੈ, ਜਦੋਂ ਵੀ ਟੀਮ ਬਣਾਉਂਦਾ ਹੈ ਚੋਟੀ ਦੀ ਟੀਮ ਲੈ ਕੇ ਆਉਂਦਾ ਹੈ। ਸ਼ੇਰਾ ਕਲਰ ਪੈਣੀ ਵਾਲਾ, ਇਸ ਵੀਰ ਦਾ ਧੰਨਵਾਦ ਕਰਦੇ ਹਾਂ। ਇਹਦਾ ਭਵਾਨੀਗੜ੍ਹ ਇਲਾਕਾ ਹੈ, ਨੌਜਵਾਨ ਗੱਭਰੂ ਬਿੱਟੂ ਬਲਿਆਲ ਵਾਲਾ ਹੈ। ਬੜੀ ਗਰੀਬੀ ਝੱਲੀ ਇਸ ਮੁੰਡੇ ਨੇ, ਬੜਾ ਸਟਰਗਲ ਕੀਤਾ ਹੈ ਔਰ ਵੱਡੀ ਗੱਲ ਇਸ ਨੌਜਵਾਨ ਨੇ ਦੁਨੀਆ ਤੇ ਨਾਂ ਬਣਾਇਆ ਹੈ। ਨਾਂ ਬਣਾਉਣਾ ਬਹੁਤ ਵੱਡੀ ਗੱਲ ਹੈ। ਬਿੱਟੂ ਬਲਿਆਲ ਵਾਲਾ ਹੈ ਮੇਰੇ ਵੀਰੋ, ਗਰੀਬੀ ਬੜੀ ਝੱਲੀ ਹੈ, ਬੜਾ ਸਟਰਗਲ ਕੀਤਾ ਹੈ, ਪਰ ਦੁਨੀਆ 'ਚ ਨਾਂ ਬੜਾ ਕਰਤਾ ਹੈ। ਲਓ ਅਗਲੀ ਕਬੱਡੀ ਫਿਰ ਮੈਦਾਨ ਦੇ ਅੰਦਰ ਪੰਜ ਸੌ ਦੀ ਕਰਿਓ ਗੱਲ।
ਲਓ ਰਮਣ ਆ ਕਹਿੰਦੇ ਮੋਹਾਲੀ ਵਾਲਾ ਨਿਊਜ਼ੀਲੈਂਡ ਦੇ ਖੇਡ ਮੈਦਾਨਾਂ ਵਿੱਚ ਖੇਡਿਆ, ਪਰ ਦੇਖਾਂਗੇ ਲੱਲੂ ਭਾਸੋਂ ਵਰਗੇ ਬੱਚੀ ਵਰਗੇ ਚਾਰ ਜਾਫੀ ਕਹਿੰਦੇ ਅਚਲ ਦੀ ਟੀਮ ਦੇ ਬਿਲਕੁਲ ਤਿਆਰ ਬਰ ਤਿਆਰ ਨੇ। ਨਕੋਦਰ ਤੇ ਭੁੱਲਣ ਦੀਆਂ ਟੀਮਾਂ ਜਿਹੜੀਆਂ ਪਹੁੰਚ ਜਾਣਗੀਆਂ, ਭੁੱਲਣ ਦੀ ਟੀਮ ਪਹੁੰਚ ਚੁੱਕੀ ਆ, ਨਕੋਦਰ ਪਹੁੰਚ ਜਾਵੇ। ਨਿਜ਼ਾਮਪੁਰ ਤੇ ਸਿਕੰਦਰਪੁਰਾ ਬੌਂਕੜ ਗੁੱਜਰਾਂ ਪਿੰਡਾਂ ਕਹਿੰਦੇ ਪੰਮੇ ਦਾ ਛਾਂਟਵਾਂ ਸਰੀਰ ਆ। ਪਿਛਲੇ ਦਿਨੀ ਸ਼ੇਰ ਦੇ ਕੱਪ ਦੇ ਉੱਤੇ ਜਿਹੜੀਆਂ ਪੰਮੇ ਨੇ ਮੋੜਤੀਆਂ ਨਾ, ਉਹ ਵੀ ਯਾਦਗਾਰੀ ਪਾ ਰਹੇ ਨੇ। ਲੈ ਵੀ ਸਰਪੰਚਾ ਖਿੱਚ ਤਿਆਰੀ। ਆਹ ਸਰਪੰਚ ਰੱਬੋਂ ਦੀ ਧਰਤੀ ਦਾ ਹਰਵਿੰਦਰ ਏ ਸੁਲਤਾਨ ਮਾਨ ਕਰਦਾ, ਦਰਸ਼ੀ ਮਾਨ ਕਰਦਾ।
ਸਿਰਾ ਗੱਭਰੂ ਆਊਗਾ ਸਵਾਦ ਆ, ਹਾਲੇ ਤੇ ਸ਼ੁਰੂਆਤਾਂ ਹੋਈਆਂ। ਜੱਸੂ ਸਰਪੰਚ ਕਹਿੰਦਾ, ਅੰਮੂ ਗਰੇਵਾਲ ਕਹਿੰਦਾ ਵੀ ਐਲਾਨ ਕਰ ਦਿਓ ਵੀਹ ਤਰੀਕ ਹੋਊਗੀ ਬੱਦੋਵਾਲ ਦੇ ਕੌਡੀ ਕੱਪ ਦੀ। ਪਹਿਲਾ ਪ੍ਰਾਈਜ਼ ਡੇਢ ਲੱਖ, ਦੂਜਾ ਪ੍ਰਾਈਜ਼ ਇੱਕ ਲੱਖ ਤੇ ਸ਼ਾਮ ਨੂੰ ਖਾੜਾ ਲੱਗੂ ਬੱਬੂ ਮਾਨ ਦਾ ਹੈ ਤੇ ਸ਼ਾਮ ਨੂੰ ਖਾੜਾ ਲੱਗੂ ਬੱਬੂ ਮਾਨ ਦਾ ਹੈ ਕਿ ਮਿੱਤਰਾਂ ਨੇ ਕੰਮ ਵੱਲੋਂ ਉਹ ਕੱਢਿਆ ਜਿਹੜੇ ਅੜ ਗਏ ਲੋਕਾਂ ਤੋਂ, ਮਿੱਤਰਾਂ ਨੇ ਕੰਮ ਵੱਲੋਂ ਉਹ ਕੱਢਿਆ ਜਿਹੜੇ ਅੜ ਗਏ ਲੋਕਾਂ ਤੋਂ। ਕੋਈ ਕਹਿੰਦਾ ਵੀ ਮੈਨੂੰ ਕਿਸੇ ਦੀ ਲੋੜ ਨਹੀਂ ਹੈ, ਹੰਕਾਰ ਕਹਿੰਦਾ ਵੀ ਮੈਨੂੰ ਕਿਸੇ ਦੀ ਲੋੜ ਨਹੀਂ ਹੈ, ਪਰ ਮੇਰਾ ਤਜਰਬਾ ਕਹਿੰਦਾ ਹੈ ਵੀ ਗਲੀਆਂ ਦੇ ਕੱਖਾਂ ਦੀ ਵੀ ਲੋੜ ਪੈ ਜਾਂਦੀ ਹੈ, ਵੀ ਗਲੀਆਂ ਦੇ ਕੱਖਾਂ ਦੀ ਵੀ ਲੋੜ ਪੈ ਜਾਂਦੀ ਹੈ। ਵੀਹ ਤਰੀਕ ਹੋ ਗਈ ਬੱਦੋਵਾਲ ਦੇ ਵੱਡੇ ਕੌਡੀ ਕੱਪ ਦੀ। ਲਾ ਪਈ ਹੋ ਰੇਡ ਇੱਕ ਪਾਸੇ ਤਜਰਬਾ ਬੋਲਦਾ ਹੈ ਰੱਬੋਂ ਵਾਲੇ ਦਾ, ਤਜਰਬਾ ਬੋਲਦਾ ਹੈ।
ਹਾਂ ਲਾਡੀ ਦੇ ਸਾਡੇ ਵੀਰ ਕਹਿੰਦੇ ਭੂਰੇ ਪ੍ਰਧਾਨ ਵੱਲੋਂ ਰੱਬੋਂ ਦਾ ਜੱਫਾ ਪੰਜ ਸੌ ਦਾ ਦੀਪਿਆ ਗੱਲ ਲੱਗੂ ਟਿਕਾਣੇ। ਆ ਕਹਿੰਦੇ ਜੋਗੀ ਮਾਜਰੇ ਵਾਲਾ ਐਨ ਲਾਲਾ ਸੁੱਟਦਾ ਖੇਡ ਮੈਦਾਨ ਦੇ ਵਿੱਚ ਤਕੜੇ ਨੰਬਰ ਦਾ ਵਾਧਾ ਕਰਦਾ ਆਇਆ। ਨਕੋਦਰ ਤੇ ਭੁੱਲਣ ਦਾ ਮੈਚ ਟੌਪ ਦਾ ਖੇਡਿਆ ਜਾ ਰਿਹਾ। ਨਿਜ਼ਾਮਪੁਰ ਤੇ ਸਿਕੰਦਰਪੁਰਾ ਆ ਜਾਓ ਕਿਹੜਾ ਗਰਾਊਂਡ ਦੇ ਵਿੱਚ, ਸਲਾਣਾ ਤੇ ਮਾਨਗੜ੍ਹ, ਬੰਮਣਾ ਤੇ ਚਾਂਗਲੀ, ਰੱਤੇ ਥੇ ਨੂੰ ਆਹ ਰਾਉਂਡ ਦੇ ਵਿੱਚੋਂ ਬਾਈ ਹੈ। ਇਹ ਬੌਂਕੜ ਗੁੱਜਰਾਂ ਵਾਲਾ ਪੰਮਾ ਟਾਵਾਂ ਹੀ ਜੱਫਾ ਖਾਂਦਾ ਕਿਸੇ ਟੂਰਨਾਮੈਂਟ ਤੇ। ਇਹ ਬਜਨੀ ਕਬੱਡੀ ਦੇ ਵਿੱਚੋਂ ਉੱਠ ਕੇ ਲੁਧਿਆਣਾ ਮੇਕਲ ਲੀਗ ਦੇ ਟੌਪ ਦੇ ਮੈਚ ਖੇਡਦਾ, ਛੇ ਦੇ ਵਿੱਚ ਸਿਰਾ ਕੀਤਾ ਕਹਿੰਦੇ ਟੌਪ ਦੀਆਂ ਰੇਡਾਂ ਪਾਈਆਂ ਆਹ ਖਿਡਾਰੀ ਨੇ। ਇਹ ਆ ਕਹਿੰਦੇ ਪੰਮਾ, ਪਰ ਦੂਜੇ ਬੰਨੇ ਅੰਮ੍ਰਿਤਪਾਲ ਏ ਪਰ ਆ ਜਾਂਦਾ ਪੰਮਾ ਖੇਡ ਮੈਦਾਨ ਦੇ ਵਿੱਚ। ਗੁੰਦਿਆ ਹੋਇਆ ਸਰੀਰ ਹੈ, ਕੀਤੀ ਹੋਈ ਮਿਹਨਤ ਹੈ ਕਿ ਕਰਤਾ ਕਹਿਰ ਚੋਬਰਾਂ ਨੇ ਜੋ ਫੌਜ ਕਿਲੇ ਨੂੰ ਢਾਉਂਦੀ, ਹੋ ਗੱਲ ਰਾਜੇ ਖੇਲੇ ਦੀ ਸਿੱਧੀ ਧੂ ਕਾਲਜੇ ਪਾਉਂਦੀ। ਰਮਣ ਦਾ ਮਖੋਲੀ ਪਿੰਡ ਆ, ਆ ਪਈ ਕਬੱਡੀ ਆ ਲੱਲੂ ਭਾਸੋਂ ਵਾਲਿਆ, ਖਿੱਚ ਤਿਆਰੀ ਇਹ ਲੱਲੂ ਭਾਸੋਂ ਵਾਲਾ।
ਕਬੱਡੀ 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 ਹੋਈ ਜਾਂਦੀ ਆ ਸੋਈਆਂ ਵਿੱਚ, ਕਬੱਡੀ ਕਬੱਡੀ ਹੋਈ ਜਾਂਦੀ ਹੈ। ਬਿਨਾਂ ਪੀਤੀ ਤੋਂ ਨਸ਼ਾ ਜਾਂ ਚੜੀ ਜਾਵੇ ਤੇ ਬਾਬੇ ਦੀ ਫੁੱਲ ਕਿਰਪਾ ਹੈ, ਬਿਨਾਂ ਪੀਤੀ ਤੋਂ ਨਸ਼ਾ ਜਾਂ ਚੜੀ ਜਾਵੇ ਤੇ ਬਾਬੇ ਦੀ ਫੁੱਲ ਕਿਰਪਾ ਹੈ। ਰੌਣਕਾਂ ਲੱਗੀਆਂ ਹੋਈਆਂ ਜਿੱਦਾਂ ਅੱਜ ਲੱਗੀਆਂ, ਔਰ ਅੱਠ ਤਰੀਕ ਦਿਆਲਪੁਰ ਮਿਰਜੇ ਕੀ ਧਰਤੀ ਹੋਊਗੀ ਤੇ ਬਾਰਾਂ ਤਰੀਕ ਨੂੰ ਕਹਿੰਦੇ ਬਦਨੀ ਖੁਰਦ ਵਿੱਚ ਰੌਣਕਾਂ ਲੱਗਣਗੀਆਂ, ਔਰ ਫਿਰ ਤੇਰਾਂ ਤਰੀਕ ਪੱਤੜ ਕਲਾਂ ਦਾ ਕੌਡੀ ਕੱਪ ਹੈ ਤੇ ਫਿਰ ਚੌਦਾਂ ਤਰੀਕ ਪਿੰਡ ਭਲੱਥ ਦੇ ਵਿੱਚ ਰੌਣਕਾਂ ਲੱਗਣੀਆਂ ਤੇ ਵੀਹ ਤਰੀਕ ਕਹਿੰਦੇ ਜੱਸੂ ਸਰਪੰਚ ਹੋਣਾ ਨੇ ਐਲਾਨ ਕਰ ਦਿੱਤਾ ਹੈ। ਅੰਮੋ ਗਰੇਵਾਲ ਕਹਿੰਦਾ ਵੀ ਵੀਹ ਤਰੀਕ ਨੂੰ ਜਿਹੜਾ ਹੈ ਮੇਰੇ ਵੀਰੋ ਬਲਾਸਟ ਹੋਊਗਾ ਕੌਡੀ ਵਾਲਾ ਹੈ, ਬਹੁਤ ਤਕੜੇ ਮੈਚ ਹੋਣਗੇ ਵੀਹ ਤਰੀਕ ਬੱਦੋਵਾਲ ਦੇ ਕੌਡੀ ਕੱਪ ਦੀ। ਲਾ ਅਗਲੀ ਰੇਡ ਫਿਰ ਮੈਦਾਨ ਦੇ ਵਿੱਚ ਗੋਪੀ ਨੇ ਕੌਡੀ ਪਾਈ ਹੈ।
ਗੋਪੀ ਨੇ ਕਬੱਡੀ ਪਾਈ ਆ ਖੇਡ ਮੈਦਾਨ ਦੇ ਵਿੱਚ। ਗੋਪੀ ਕਹਿੰਦੇ ਮੋਹਾਲੀ ਵਾਲਾ ਕਬੱਡੀ ਪਾ ਰਿਹਾ। ਨਿਜ਼ਾਮਪੁਰ ਤੇ ਸਿਕੰਦਰਪੁਰਾ ਦੀਆਂ ਟੀਮਾਂ ਨੂੰ ਬੇਨਤੀ ਆ ਸਾਡੀ ਗਰਾਊਂਡ ਦੇ ਵਿੱਚ ਪਹੁੰਚ ਜਾਣ। ਇਧਰਲੇ ਪਾਸੇ ਕਹਿੰਦੇ ਗੋਪੀ ਇੱਕ ਤਕੜੇ ਨੰਬਰ ਦਾ ਵਾਧਾ ਕਰਦਾ ਹੋਇਆ ਭਵਾਨੀਗੜ੍ਹ ਦੇ ਲਾਗੇ ਕਰਕੇ ਕਹਿੰਦੇ ਆਹ ਖਿਡਾਰੀ ਦਾ ਬਲਿਆਲ ਪਿੰਡ ਆ, ਬਿੱਟੂ ਬਲਿਆਲ ਵਾਲਾ ਪਹਿਲਾਂ ਸੱਟਾਂ ਫੇਟਾਂ ਨੇ ਘੇਰ ਲਿਆ। ਇਹ ਮੈਦਾਨ ਦੇ ਵਿੱਚ ਚੋਟੀ ਦਾ ਮੱਲ ਖੇਡ ਕਬੱਡੀ ਦਾ, ਗੁੰਦਿਆ ਹੋਇਆ ਸਰੀਰ ਹੈ, ਕੀਤੀ ਹੋਈ ਮਿਹਨਤ ਹੈ। ਭੂਰੇ ਬਾਈ ਪ੍ਰਧਾਨ ਦਾ ਕੱਪ ਹੈ। ਦੀਪੇ ਹੋਣੀ, ਲਾਡੀ ਹੁਣੀ ਆਨੰਦ ਮਾਣਦੇ ਨੇ। ਲੈ ਵੀ ਰੱਬੋ ਤੇਰੇ ਜੱਫੇ ਦੇ ਪ੍ਰਧਾਨ ਸਾਹਿਬ ਕਹਿੰਦੇ ਵੱਡੇ ਮਾਣ, ਵੱਡੇ ਮਾਣ। ਏ ਇਧਰਲੇ ਪਾਸੇ ਪੰਮਾ ਖੇਡਿਆ ਕੈਨੇਡਾ ਦੇ ਖੇਡ ਮੈਦਾਨਾਂ ਦੇ ਵਿੱਚ, ਨਿਊਜ਼ੀਲੈਂਡ ਦੇ ਖੇਡ ਮੈਦਾਨਾਂ ਵਿੱਚ ਮਖੋਲੀ ਵਾਲਾ।
ਲੈ ਵੀ ਕ੍ਰਿਸ਼ਨ ਕਬੱਡੀ ਦਾ ਉਹ ਖਿਡਾਰੀ ਹੈ ਜਿਹਨੂੰ ਸਭ ਤੋਂ ਪਹਿਲਾਂ ਹਾਰਲੇ ਮੋਟਰਸਾਈਕਲ ਦਾ ਐਲਾਨ ਹੋਇਆ ਸੀਗਾ ਲਾਡ ਜੌਹਲ ਹੋਣਾਂ ਦੇ ਵੱਲੋਂ। ਇਹ ਸਨਮਾਨ ਜਿਹੜਾ ਇਹ ਸਤਿਕਾਰ ਹੈ, ਇਹ ਪ੍ਰਾਪਤੀ ਇਸ ਨੌਜਵਾਨ ਦੇ ਹਿੱਸੇ ਆਈ ਹੈ। ਮਹੋਲੀ ਵਾਲੇ ਪੰਮੇ ਦਾ ਨਾਮ ਜਿਹੜਾ ਹੈ ਵੱਡੇ ਸਟਾਰ ਵਿੱਚ ਆਉਂਦਾ ਹੈ। ਲਾ ਪਈ ਹੋ ਰੇਡ ਔਰ ਅੰਕ ਤੁਹਾਡੇ ਸਾਹਮਣੇ ਹੈ। ਨਿੰਦੇ ਨੇ ਅੰਕ ਟੀਮ ਦੇ ਖਾਤੇ ਜੋੜਤਾ ਹੈ। ਜਿਹੜਾ ਇਸ ਤੋਂ ਅਗਲਾ ਮੈਚ ਹੈ, ਇਹ ਵੀ ਟੀਮਾਂ ਨੇੜੇ ਆ ਜਾਣਾ। ਲੱਖਾ ਵੀ ਆ ਗਿਆ, ਕੋਟ ਕਰੋੜ ਵਾਲਾ ਹੈ, ਚੋਟੀ ਦੇ ਸਟਾਰਾਂ ਵਿੱਚ ਨਾਮ ਹੈ ਲੱਖਾ ਕੋਟ ਕਰੋੜ ਵਾਲਾ। ਇਨਸਾਨ ਚੰਗਾ ਹੈ, ਨਿਮਰਤਾ ਵਾਲਾ ਹੈ ਔਰ ਕਬੱਡੀ ਸਟਾਰ ਤੇ ਹੈ ਹੀ ਹੈ। ਲੱਖਾ ਕੋਟ ਕਰੋੜੀ ਹੈ, ਇਹ ਵੀ ਪੁੱਜ ਗਿਆ। ਲਓ ਪਈ ਹੋ ਕਬੱਡੀ, ਬਾਂਕੜ ਗੁਜਰਾ ਪਿੰਡ ਹੈ, ਸੁਣਾਈ ਜਾਂਦਾ ਹੈ। ਪੰਮਾ ਇਸ ਵੇਲੇ ਕਬੱਡੀ ਪਾ ਰਿਹਾ ਹੈ। ਪੰਜ ਸੌ ਦੀ ਕਰਿਓ ਗੱਲ।
ਲਓ ਪੰਮਾ, ਇੱਕ ਪਾਸੇ ਪੰਮਾ ਜਾਫੀ, ਦੂਜੇ ਪਾਸੇ ਪੰਮਾ ਰੇਡਰ, ਪਰ ਆਹ ਕਹਿੰਦੇ ਤਰਨੀ ਉਹ ਭਾਲੀਆ ਤਰਨੀ ਏ ਲਾਉਂਦਾ ਟਿਕਾਣੇ ਦਾ ਜੱਫਾ ਉਹ ਭਾਲ ਦੀ ਧਰਤੀ ਦਾ ਤਰਨੀ ਕਿ ਆਹ ਜਾਂਦੀ ਆ ਉਹ ਭਾਲ ਨੂੰ ਸੜਕ ਸੋਹਣਿਆ ਓਏ, ਪੈਂਦਾ ਪੈਂਦਾ ਪੈ ਜਾਂਦਾ ਏ।
ਫਰਕ ਸੋਹਣਿਆ ਵੇ, ਪੈਂਦਾ ਪੈਂਦਾ ਪੈ ਜਾਂਦਾ ਏ ਫਰਕ ਸੋਹਣਿਆ ਵੇ। ਪਰ ਅੱਜ ਕਹਿੰਦੇ ਫਰਕ ਮਿਟਾਉਣ ਵਾਲੀ ਕਬੱਡੀ ਖੇਡੀ ਜਾ ਰਹੀ ਹੈ। ਇਹ ਪਿਆਰ ਨਿਭਾਉਂਦੀ ਹੈ, ਇਹ ਪਿਆਰ ਬਣਾਉਂਦੀ ਹੈ। ਖੇਡਾਂ ਸਾਨੂੰ ਪਿਆਰ ਸਿਖਾਉਂਦੀ ਹੈ, ਸਾਨੂੰ ਨਿਮਰਤਾ ਸਿਖਾਉਂਦੀ ਹੈ ਔਰ ਸਾਡੀ ਖੇਡ।